ਜਿਹੜਾ ਯਤੀਮ ਸੀ, ਜਿਹੜਾ ਲਾਵਾਰਸ ਸੀਗਾ, ਅੱਜ ਉਹਦੇ ਵਾਰਸ ਆ ਗਏ ਨੇ। ਸੋਨੂੰ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਮੇਰੀ ਮਾਂ ਮੈਨੂੰ ਜਨਮ ਦੇਣ ਮੌਕੇ ਮਰ ਗਈ ਸੀ, ਮੇਰਾ ਬਾਪ ਬੜਾ ਵੱਡਾ ਸਰਦਾਰ ਸੀ, ਤਕੜਾ। ਫਿਰ ਉਹਨਾਂ ਨੇ ਟਰਾਂਸਪੋਰਟ ਦੇ ਵਿੱਚ ਆਪਦੇ ਇੱਕ ਗੱਡੀ ਦੇ ਡਰਾਈਵਰ ਨੂੰ ਮੈਨੂੰ ਗੋਦ ਦੇਤਾ, ਤਾਂ ਉਹ ਡੈਡੀ ਨੇ ਤੇ ਮੰਮੀ ਨੇ ਮੈਨੂੰ ਪਾਲਿਆ। ਉਹਦੀਆਂ ਤਿੰਨ ਬੇਟੀਆਂ ਸੀ, ਮਤਲਬ ਮੇਰੀਆਂ ਤਿੰਨ ਭੈਣਾਂ ਸੀ। ਪਰ ਮੈਂ ਜਦੋਂ ਥੋੜਾ ਵੱਡਾ ਹੋਇਆ ਤਾਂ ਅਪਾਹਜ ਸੀ, ਮੇਰੀਆਂ ਲੱਤਾਂ ਕੰਮ ਨਹੀਂ ਸੀ ਕਰਦੀਆਂ। ਉਹਨਾਂ ਨੂੰ ਵਾਰਸ ਚਾਹੀਦਾ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡਾ ਵਾਰਸ ਅਪਾਹਜ ਆ, ਉਹਨਾਂ ਨੇ ਇਹਨੂੰ ਵਾਰਸ ਨਹੀਂ ਮੰਨਿਆ।
ਬਾਹਰ ਜਾ।
ਉਹਨਾਂ ਨੇ ਆਪਣੀ ਬੇਟੀ ਵਿਆਹ ਕੇ ਘਰ ਜਵਾਈ ਰੱਖ ਲਿਆ ਘਰੇ। ਪਛਾਣਿਆ? ਧਿਆਨ ਨਾਲ ਦੇਖ।
ਮੈਂ ਤੈਨੂੰ ਲੈਣ ਨਹੀਂ ਆਉਂਦੀ ਹੁੰਦੀ ਸੀ।
ਹਾਂਜੀ ਹਾਂਜੀ, ਹੁਣ ਪਛਾਣ ਲਿਆ। ਵਾਹਿਗੁਰੂ।
ਸੋਨੂੰ ਕੌਣ ਆ ਪਤਾ ਹੈ?
ਹਾਂਜੀ, ਹੁਣ ਪਤਾ ਲੱਗ ਗਿਆ।
ਹਾਂ, ਕੌਣ ਹੈ?
ਮਾਸੀ।
ਮਾਸੀ ਆ ਤੇਰੀ, ਮਾਂ ਹੀ ਆ ਤੇਰੀ ਮਾਸੀ।
ਹਾਂਜੀ।
ਕਾਹਦੀ ਆ ਪੁੱਤ ਇਹ? ਇਹ ਝੀਂਡ ਵਾਲੀ ਸਰਦਾਰਨੀ ਆ ਇਹ। ਮੰਮੀ ਨੇ ਤੇਰੀ ਜਨਮ ਦੇਣ ਸਮੇਂ ਚੱਲ ਵਸੀ ਸੀਗੀ।
ਹਾਂਜੀ।
ਇਹੀ ਮਾਂ ਆ ਤੇਰੀ। ਇਹ ਤੈਨੂੰ ਲੱਭਦੀ ਲੱਭਦੀ ਅੱਜ ਪਹੁੰਚੀ ਹੈ।
ਕੋਈ ਨਾ।
ਦੇਖ ਲੈ ਕਿੰਨੇ ਸਾਲ ਹੋ ਗਏ, ਅੱਜ ਤੈਨੂੰ ਕਿੰਨੇ ਸਾਲਾਂ ਬਾਅਦ ਮਿਲੀ ਆ। ਇਹਨੇ ਮੈਨੂੰ ਆ ਕੇ ਦੱਸੀ ਸਾਰੀ ਗੱਲ ਪੁੱਤ, ਕਿਵੇਂ ਕਿਵੇਂ ਕੀ ਕੀ ਹੋਇਆ ਤੇਰੀ ਜ਼ਿੰਦਗੀ 'ਚ, ਕਿੱਦਾਂ ਤੂੰ ਕਹਿੰਦਾ ਸੀ ਨਾ ਵੀ ਝੀਂਡ ਵਾਲੇ ਸਰਦਾਰ ਉਹ ਮਨੀਮ ਇਹੀ ਭੇਜਦੇ ਹੁੰਦੇ ਸੀ ਮਾਤਾ ਨੇ।
ਹਾਂ, ਹਾਂਜੀ ਹਾਂਜੀ।
ਮੈਂ ਵੀ ਆਉਂਦੀ ਹੁੰਦੀ ਸੀ, ਮੈਂ ਵੀ ਇਹਦੇ ਵਾਸਤੇ, ਪਰ ਇਹਨੇ ਜੀ ਨਹੀਂ ਲਾਉਂਦਾ ਸੀ, ਛੋਟਾ ਸੀ ਮੇਰੇ ਕੋਲ ਆਉਂਦਾ। ਮੈਂ ਲੈ ਕੇ ਜਾਂਦੀ ਰਹੀ ਹਾਂ ਗੱਡੀ ਤੇ, ਉਦੈਪੁਰ ਵੀ ਲੈ ਗਈ ਲੱਤ ਆਹ ਇਹਦੇ ਆਪਰੇਸ਼ਨ ਹੋਏ ਹੋਏ ਸੀ, ਪਰ ਠੀਕ ਨਹੀਂ ਹੋਏ। ਮੈਂ ਦੁਬਾਰਾ ਚੁੱਕ ਕੇ ਲੈ ਕੇ ਗਈ, ਪਰ ਉਹਦੇ ਉਹਨਾਂ 'ਚ ਮਨ ਸੀ ਕਿ ਨਿੱਕਾ ਜਿਹਾ ਪਾਲਿਆ ਸੀ, ਸੱਤ ਅੱਠ ਮਹੀਨੇ ਦਾ ਉਹਨਾਂ ਨੇ ਲਿਆ ਸੀ ਉੱਥੇ, ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਫਿਰ ਇਹਦਾ ਸਾਡੇ 'ਚ ਮਨ ਨਹੀਂ ਪੈਂਦਾ ਸੀਗਾ। ਮੈਂ ਲੈ ਆਉਣਾ, ਇਹਨੇ ਰੋਣ ਲੱਗ ਜਾਣਾ, ਮੈਂ ਡੈਡੀ ਕੋਲੇ ਜਾਣਾ, ਗੁਰਚਰਨ ਕੋਲੇ, ਮੈਂ ਇਹਦੀ ਮੰਮਾ ਕੋਲੇ ਜਾਣਾ। ਉਹ ਪਿਆਰ ਵੀ ਬਹੁਤ ਕਰਦੇ ਸੀ ਇਹਨੂੰ। ਡੈਡੀ ਹੈਗਾ ਜੀ? ਕੋਈ ਨਹੀਂ ਹੈਗਾ ਜੀ, ਹੁਣ ਤਾਂ ਬਸ ਇਕੱਲੀ ਮੈਂ ਹਾਂ। ਨਾਨਾ ਨਾਨੀ ਮਾਮਾ ਕਰੋਨਾ ਸਾਰੇ ਚੱਲ ਗਏ।
ਰੋ ਨਾ ਭੈਣ ਮੇਰੀ, ਇਹ ਤੇਰਾ ਧੰਨਵਾਦ ਆ, ਤੂੰ ਆਈ ਆ ਬੜੀ ਹਿੰਮਤ ਕਰਕੇ, ਤੇਰਾ ਧੰਨਵਾਦ ਆ ਤੂੰ ਆਈ। ਇਹ ਮਾਂ ਮਾ ਤੇਰੀ।
ਕੋਈ ਨੀ, ਮੈਂ ਤੈਨੂੰ ਹੁਣ ਨਾ ਜਦੋਂ ਵੀ ਮੇਰਾ ਜੀ ਕਰਿਆ ਕਰੂ, ਮੈਂ ਤੇਰੇ ਕੋਲ ਆਇਆ ਕਰੂੰ। ਇੱਕ ਵਾਰੀ ਮੈਂ ਮੇਰਾ ਥੋੜੀ ਜਿਹੀ ਪ੍ਰੋਬਲਮ ਆ, ਮੈਨੂੰ ਠੀਕ ਕਰ ਦੇਣਾ, ਮੈਂ ਤੈਨੂੰ ਆਪਦੇ ਕੋਲ ਲੈ ਜਾਊਂ, ਵਾਪਸ ਲੈ ਕੇ ਜਾਵਾਂ ਮੈਂ ਆਪਦੇ ਕੋਲੇ ਤੈਨੂੰ।
ਠੀਕ ਹੈ।
ਹੁਣ ਤੂੰ ਸਿਆਣਾ ਹੋ ਗਿਆ, ਸਮਝ ਜਾਏਗਾ ਮੇਰੀ ਗੱਲ ਨੂੰ।
ਕੋਈ ਨਾ, ਫੋਨ ਕਰ ਲਿਆ ਕਰੋ, ਮੈਂ ਫੋਨ ਤੇ ਗੱਲ ਕਰ ਲਿਆ ਕਰੂੰਗਾ।
ਨਹੀਂ ਹੁਣ ਰੱਬ ਘਰਾਂ ਤੋਂ ਮੈਂ ਤੈਨੂੰ ਆਪੇ ਹੌਲੀ ਹੌਲੀ ਮਿਲਦੀ ਰਹੂੰਗੀ।
ਕੋਈ ਨਾ, ਮੈਂ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਆ।
ਠੀਕ ਆ। ਹਾਂ, ਮੈਨੂੰ ਮੈਂ ਤੇਰੀ ਵੀਡੀਓ ਵੇਖ ਕੇ ਮੈਂ ਸੁਣਿਆ ਨਹੀਂ ਕਿ ਮੈਨੂੰ ਕੱਲ ਹੀ ਕਿਸੇ ਨੇ ਵਿਖਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡਾ ਸੋਨੂ ਜਿਹੜਾ ਯਤੀਮ ਸੀ, ਜਿਹੜਾ ਲਾਵਾਰਸ ਸੀਗਾ, ਅੱਜ ਉਹਦੇ ਵਾਰਸ ਆ ਗਏ ਨੇ। ਸੋਨੂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਮੇਰੀ ਮਾਂ ਮੈਨੂੰ ਜਨਮ ਦੇਣ ਮੌਕੇ ਮਰ ਗਈ ਸੀ, ਮੇਰਾ ਬਾਪ ਬੜਾ ਵੱਡਾ ਸਰਦਾਰ ਸੀ, ਤਕੜਾ। ਫਿਰ ਉਹਨਾਂ ਨੇ ਟਰਾਂਸਪੋਰਟ ਦੇ ਵਿੱਚ ਆਪਦੇ ਇੱਕ ਗੱਡੀ ਦੇ ਡਰਾਈਵਰ ਨੂੰ ਮੈਨੂੰ ਗੋਦ ਦੇਤਾ, ਤਾਂ ਉਹ ਡੈਡੀ ਨੇ ਤੇ ਮੰਮੀ ਨੇ ਮੈਨੂੰ ਪਾਲਿਆ। ਉਹਦੀਆਂ ਤਿੰਨ ਬੇਟੀਆਂ ਸੀ, ਮਤਲਬ ਮੇਰੀਆਂ ਤਿੰਨ ਭੈਣਾਂ ਸੀ। ਪਰ ਮੈਂ ਜਦੋਂ ਥੋੜਾ ਵੱਡਾ ਹੋਇਆ ਤਾਂ ਅਪਾਹਜ ਸੀ, ਮੇਰੀਆਂ ਲੱਤਾਂ ਕੰਮ ਨਹੀਂ ਸੀ ਕਰਦੀਆਂ। ਉਹਨਾਂ ਨੂੰ ਵਾਰਸ ਚਾਹੀਦਾ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡਾ ਵਾਰਸ ਅਪਾਹਜ ਆ, ਉਹਨਾਂ ਨੇ ਇਹਨੂੰ ਵਾਰਸ ਨਹੀਂ ਮੰਨਿਆ।
ਬਾਹਰ ਜਾ।
ਉਹਨਾਂ ਨੇ ਆਪਣੀ ਬੇਟੀ ਵਿਆਹ ਕੇ ਘਰ ਜਵਾਈ ਰੱਖ ਲਿਆ ਘਰੇ। ਉਹ ਇਹਦੇ ਨਾਲ ਬਹੁਤ ਮਾੜਾ ਵਤੀਰਾ ਕਰਨ ਲੱਗ ਗਏ। ਮਾਂ ਦੀ ਮੌਤ ਹੋ ਗਈ, ਬਾਪ ਵੀ ਬਜ਼ੁਰਗ ਸੀਗਾ, ਸ਼ੂਗਰ ਸੀ, ਉਹਨੂੰ ਵੀ ਨਾ ਸਾਂਭਦੇ, ਨਾ ਧੀ ਸਾਂਭਦੀ, ਨਾ ਜਵਾਈ ਸਾਂਭਦਾ, ਤਾਂ ਉਹ ਵੀ ਰੁਲ ਗਿਆ। ਉਹ ਤਾਂ ਟਰੱਕ ਡਰਾਈਵਰ ਸੀ, ਘਰੋਂ ਨਿਕਲ ਗਿਆ ਤੇ ਸੋਨੂ ਨੂੰ ਘਰੇ ਕੁੱਟ ਪੈਂਦੀ, ਸੋਨੂ ਤੋਂ ਭੀਖ ਮੰਗਾਈ ਜਾਂਦੀ, ਸੋਨੂ ਨੂੰ ਸਾਰਾ ਦਿਨ ਚੌਂਕ ਦੇ ਵਿੱਚ ਬਿਠਾ ਦਿੱਤਾ ਜਾਂਦਾ ਵੀਲ ਚੇਅਰ ਤੇ ਵੀ ਸਾਰਾ ਦਿਨ ਤੂੰ ਭੀਖ ਮੰਗ, ਸ਼ਾਮ ਨੂੰ ਜਿੰਨੇ ਪੈਸੇ ਇਕੱਠੇ ਹੁੰਦੇ ਇਹਨੂੰ ਲੈ ਜਾਂਦੇ ਤੇ ਨਾਲੇ ਪੈਸੇ ਲੈ ਲੈਂਦੇ।
ਹਾਂਜੀ, ਉਹ ਉਹ ਤਾਂ ਸੜਕ ਤੇ ਛੱਡ ਦਿੰਦੇ ਸੀ, ਭੀਖ ਮੰਗਾਉਂਦੇ, ਕੁੱਟਮਾਰ ਕਰਦੇ ਸੀ। ਤੁਹਾਨੂੰ ਪਤਾ ਹੀ ਆ, ਆਪਾਂ ਖਰਚਾ ਦੇ ਕੇ ਆਉਂਦੇ ਹੁੰਦੇ ਸੀ, ਉਹ ਫੇਰ ਵੀ ਨਹੀਂ ਸਮਝਦੇ,
ਐਦਾਂ ਹੀ ਸੋਨੂ ਦਾ ਜੀਵਨ ਨਿਕਲਦਾ ਰਿਹਾ। ਫਿਰ ਇੱਕ ਦਿਨ ਸੋਨੂ ਨੇ ਗੱਲ ਕੀਤੀ ਉੱਥੇ ਸਟੂਡੀਓ ਵਾਲਿਆਂ ਨਾਲ, ਫੋਟੋਗ੍ਰਾਫਰ ਨਾਲ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ।
ਉਲਟਾ ਤੁਹਾਨੂੰ ਕਹਿੰਦੇ ਸੀ ਤੰਗ ਕਰ। ਹੂੰ ਹੂੰ
ਫਿਰ ਸਾਡੀ ਟੀਮ ਦੇ ਮੈਂਬਰ ਜਾ ਕੇ ਕੋਟਕਪੂਰੇ ਤੋਂ ਸੋਨੂ ਨੂੰ ਲੈ ਕੇ ਆਏ। ਤਾਂ ਫਿਰ ਸੋਨੂ ਦੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਡੈਡੀ ਆਏ ਇੱਕ ਦੋ ਵਾਰੀ, ਜਿਹੜੇ ਇਹਦੇ ਸਟੈਪ ਫਾਦਰ ਸੀਗੇ, ਉਹ ਮਿਲ ਕੇ ਗਏ। ਉਹ ਆਪ ਬਹੁਤ ਮਜਬੂਰ ਸੀ, ਉਹ ਕਹਿੰਦਾ ਮੇਰੇ ਹੱਥ 'ਚ ਕੁਝ ਵੀ ਨਹੀਂ ਰਿਹਾ ਹੁਣ, ਬਿਮਾਰ ਸੀ। ਉਹਦੀ ਵੀ ਮਦਦ ਅਸੀਂ ਕਰੀ ਵੀ ਚਲੋ ਕਿਸੇ ਤਰੀਕੇ ਚਲੋ ਸੋਨੂ ਦਾ ਡੈਡੀ ਆਉਂਦਾ ਰਹੇ, ਇਹਨੂੰ ਹੌਸਲਾ ਮਿਲੇ। ਕਰੋਨਾ ਦੇ ਵਿੱਚ ਉਹਨਾਂ ਦੀ ਵੀ ਡੈਥ ਹੋ ਗਈ ਤੇ ਸਾਨੂੰ ਦੱਸਿਆ ਵੀ ਨਹੀਂ। ਦੋ ਤਿੰਨ ਮਹੀਨੇ ਬਾਅਦ ਪਤਾ ਲੱਗਿਆ ਸੋਨੂ ਨੂੰ ਵੀ ਮੇਰਾ ਬਾਪ ਵੀ ਮਰ ਗਿਆ। ਤਾਂ ਉਦੋਂ ਸੋਨੂ ਨੂੰ ਉਹ ਛੋਟੇ ਹੁੰਦੇ ਦੀਆਂ ਬਚਪਨ ਦੀਆਂ ਕੋਈ ਚੀਜ਼ਾਂ ਯਾਦ ਸੀ ਵੀ ਮੇਰੇ ਘਰੇ ਸਾਡੇ ਇੱਕ ਮਨੀਮ ਆਉਂਦਾ ਹੁੰਦਾ ਸੀ, ਉਹ ਸਿਓ ਕੇਲੇ ਰਾਸ਼ਨ ਪੈਸੇ ਦੇ ਕੇ ਜਾਂਦਾ ਹੁੰਦਾ ਸੀ ਤੇ ਉਹ ਕਹਿੰਦਾ ਹੁੰਦਾ ਸੀ ਮੈਨੂੰ ਝੀਂਡ ਵਾਲੇ ਸਰਦਾਰਾਂ ਨੇ ਭੇਜਿਆ, ਵੀ ਤੇਰੀ ਮਾਸੀ ਨੇ ਭੇਜਿਆ ਮੈਨੂੰ। ਤੇ ਮੇਰੀ ਇੱਕ ਮਾਸੀ ਆਉਂਦੀ ਹੁੰਦੀ ਸੀ, ਉਹ ਵੀ ਮੈਨੂੰ ਪੈਸੇ ਵੀ ਪਾਪਾ ਨੂੰ ਡੈਡੀ ਨੂੰ ਦੇ ਕੇ ਜਾਂਦੀ ਸੀ, ਨਾਲੇ ਸਮਾਨ ਲੈ ਕੇ ਦੇ ਕੇ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹ ਵੀ ਆਉਣੋਂ ਹਟ ਗਏ। ਹੁਣ ਮੈਨੂੰ ਪਤਾ ਹੀ ਨਹੀਂ ਮੈਂ ਕੌਣ ਆ, ਮੈਂ ਝੀਂਡ ਵਾਲਿਆਂ ਦਾ ਸਰਦਾਰਾਂ ਦਾ ਪੁੱਤ ਆ ਤੇ ਮੇਰੇ ਮਾਂ-ਬਾਪ ਬੜੇ ਤਕੜੇ ਵੱਡੇ ਸਰਦਾਰ ਸੀ। ਮੇਰੀ ਮਾਂ ਮੈਨੂੰ ਜਨਮ ਦੇਣ ਮੌਕੇ ਮਰ ਗਈ ਸੀ ਤੇ ਮੇਰਾ ਪਿਓ ਵੀ ਮਰ ਗਿਆ ਸੀ, ਤੇ ਫਿਰ ਉਹਨਾਂ ਨੇ ਮੈਨੂੰ ਕਿਸੇ ਨੂੰ ਗੋਦ ਦੇ ਦਿੱਤਾ ਡਰਾਈਵਰ ਨੂੰ, ਤੇ ਉਹਨੇ ਮੈਨੂੰ ਪਾਲਿਆ ਤੇ ਉਹਨਾਂ ਨੇ ਮੇਰੀ ਅੱਜ ਆਹ ਹਾਲਤ ਕਰ। ਇੱਕ ਸਵਾਲ ਸੀ ਸਾਡੇ ਸਾਹਮਣੇ ਪਿਛਲੇ ਸੱਤ ਸਾਲਾਂ ਤੋਂ ਲਗਾਤਾਰ। ਅਸੀਂ ਦੋ ਹਜ਼ਾਰ ਸਤਾਰਾਂ 'ਚ ਸੋਨੂ ਨੂੰ ਲੈ ਕੇ ਆਏ ਸੀਗੇ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਤੱਕ ਬਹੁਤ ਵਾਰ ਵੀਡੀਓ 'ਚ ਅਸੀਂ ਜ਼ਿਕਰ ਕੀਤਾ। ਜਦੋਂ ਵੀ ਕੋਈ ਝੀਂਡ ਵਾਲੇ ਦਾ ਨਾਂ ਆਉਂਦਾ, ਕਿਸੇ ਉਸ ਇਲਾਕੇ ਦਾ ਕੋਈ ਬੰਦਾ ਆਉਣਾ, ਅਸੀਂ ਉਹਦੇ ਨਾਲ ਗੱਲ ਕਰਨੀ ਵੀ ਬਾਈ ਤੁਹਾਡੇ ਇਲਾਕੇ 'ਚ ਕੋਈ ਇਦਾਂ ਦਾ ਕੇਸ ਹੋਵੇ ਸਾਨੂੰ ਦੱਸਿਓ। ਵੀ ਕਿਸੇ ਤਰੀਕੇ ਸੋਨੂ ਆਪਣੀਆਂ ਜੜ੍ਹਾਂ ਲੱਭਦਾ ਸੀ, ਸੋਨੂ ਆਪਣੀਆਂ ਜੜ੍ਹਾਂ ਤਲਾਸ਼ਦਾ ਸੀ ਵੀ ਮੈਂ ਹੈ ਕੌਣ ਆ, ਮੈਂ ਕਿੱਥੋਂ ਆਇਆ, ਮੈਂ ਕਿਹਦਾ ਪੁੱਤ ਆ, ਕਿੱਥੇ ਆ ਮੇਰੀ ਮਾਂ, ਜੇ ਉਹ ਮਰ ਵੀ ਗਈ ਹੈ ਤਾਂ ਕਿਹਦੀ ਉਹ ਧੀ ਸੀ ਤੇ ਉਹ ਕਿਹਦੀ ਘਰ ਵਾਲੀ ਸੀ। ਇਹ ਸਵਾਲ ਦੇ ਜਵਾਬ ਸੋਨੂ ਦੀ ਜ਼ਿੰਦਗੀ 'ਚ ਹੁਣ ਵੱਡੇ ਹੁੰਦੇ ਜਾ ਰਹੇ ਸੀ, ਕਿਉਂਕਿ ਸੋਨੂ ਵੱਡਾ ਹੋ ਗਿਆ, ਸੋਨੂ ਦੇ ਦਾੜ੍ਹੀ ਆ ਗਈ, ਸੋਨੂ ਜਵਾਨ ਹੋ ਗਿਆ। ਪਹਿਲਾਂ ਤਾਂ ਸੋਨੂ ਚੱਲਦਾ ਨਹੀਂ ਸੀ, ਵੀਲ ਚੇਅਰ ਤੇ ਸੀ। ਇੱਥੇ ਆ ਕੇ ਸੋਨੂ ਦੇ ਵੀਹ ਸੌ ਅਠਾਰਾਂ ਦੇ ਵਿੱਚ, ਵੀਹ ਸੌ ਉੱਨੀ ਦੇ ਵਿੱਚ ਲੱਤਾਂ ਦੇ ਆਪਰੇਸ਼ਨ ਹੋਏ, ਲੱਤਾਂ ਸਿੱਧੀਆਂ ਹੋ ਗਈਆਂ, ਸੋਨੂ ਵਾਕਰ ਨਾਲ ਚੱਲਣ ਲੱਗ ਗਿਆ। ਜਦੋਂ ਸੋਨੂ ਚੱਲਣ ਲੱਗਿਆ ਤਾਂ ਸੋਨੂ ਦੇ ਜਜ਼ਬਾਤ ਵੀ
ਪੜ੍ਹਦਾ
ਹਾਂਜੀ।
ਨਾਲ ਨੂੰ ਪਾ ਲੇਗਾ।
ਵੱਡੇ ਹੋਣ ਲੱਗੇ ਤੇ ਉਹ ਵੀ ਦੌੜਨ ਲੱਗੇ।
ਥੋੜ੍ਹਾ ਹਾਂਜੀ।
ਕੋਸ਼ਿਸ਼ ਕਰਿਆ ਕਰ ਉਮਰ ਦੀ ਕੋਈ ਪੜ੍ਹਾਈ ਮਰਨੀ ਦੀ ਪੜ੍ਹਾਈ ਦੀ ਤਾਂ
ਤਾਂ ਉਹ ਜਜ਼ਬਾਤ
ਠੀਕ ਹੈ ਜੀ।
ਅੱਜ ਕਿਤੇ ਨਾ ਕਿਤੇ ਲੱਗਦਾ ਉਹ ਸੰਪੂਰਨ ਹੋ ਰਹੇ ਆ।
ਕੁਛ ਪੜ੍ਹਿਆ ਕਰ ਮਾੜਾ ਮੋਟਾ।
ਅੱਜ ਉਹਨਾਂ ਸਵਾਲਾਂ ਦੇ ਜਵਾਬ ਮਿਲ ਰਹੇ ਆ। ਅੱਜ ਇੱਕ ਲੇਡੀਜ਼ ਆਉਂਦੀ ਹੈ ਸਾਡੇ ਕੋਲੇ, ਮੈਨੂੰ ਆ ਕੇ ਕਹਿੰਦੀ ਵੀਰੇ ਮੈਂ ਤੇਰੇ ਨਾਲ ਪਰਸਨਲ ਗੱਲ ਕਰਨੀ ਹੈ ਦਸ ਮਿੰਟ। ਉਹ ਬੈਠ ਕੇ ਗੱਲ ਕਰਦੀ ਹੈ, ਦੱਸਦੀ ਆ ਵੀ ਤੁਹਾਡੇ ਕੋਲੇ ਇੱਕ ਬੱਚਾ ਸੋਨੂ ਆ, ਵੀ ਮੈਂ ਉਹਦੇ ਬਾਰੇ ਗੱਲ ਕਰਨਾ ਆਈ। ਉਹਦੇ ਬਾਰੇ ਕੀ ਗੱਲ ਕਰਨ ਆਈ ਆ? ਮੈਂ ਪੁੱਛਿਆ ਮੈਂ ਭੈਣ ਨੂੰ ਵੀ ਤੂੰ ਉਹਦੀ ਮਾਂ ਵਾ ਭੈਣੇ ਜਾਂ ਕੌਣ ਆ? ਉਹ ਕਹਿੰਦੀ ਨਹੀਂ ਵੀਰੇ, ਮੇਰੀ ਭੈਣ ਦੀ ਬੇਟਾ, ਮੇਰੀ ਭੈਣ ਦਾ, ਮੇਰੀ ਭੈਣ ਵੀ ਪੂਰੀ ਹੋ ਗਈ, ਇਸ ਦੁਨੀਆ ਤੋਂ ਚਲੀ ਗਈ। ਜਦੋਂ ਇਹਨੂੰ ਜਨਮ ਦੇ ਰਹੀ ਸੀ, ਉਹ ਜਨਮ ਦੇਣ ਮੌਕੇ ਹੀ ਪੂਰੀ ਹੋ ਗਈ। ਸਤਮਾਹੇ ਮੰਨ ਲਓ ਪ੍ਰੀ ਮੈਚੁਰ ਬੇਬੀ ਹੋਇਆ ਸੀ, ਸੱਤਵੇਂ ਮਹੀਨੇ ਜਨਮ ਹੋਇਆ ਸੀ ਇਹਦਾ ਤੇ ਮਾਂ ਪੂਰੀ ਹੋਈ ਸੀ, ਜਿਹਨੂੰ ਆਪਾਂ ਅੱਜ ਬਿਆਨ ਨਹੀਂ ਕਰ ਸਕਦੇ। ਐਸੇ ਕੁਝ ਹਾਲਾਤ ਸੀ। ਸੋਨੂ ਦੇ ਨਾਨੇ ਹੁਣੀ, ਨਾਨੀ ਹੁਣੀ, ਮਾਮੇ ਹੁਣੀ ਉਸ ਚੀਜ਼ ਨੂੰ ਅਸੈਪਟ ਨਹੀਂ ਸੀ ਕਰ ਰਹੇ ਤੇ ਉਹ ਸੋਨੂ ਨੂੰ ਖਤਮ ਕਰਨ ਦੇ ਚੱਕਰ 'ਚ ਆਪਣੀ ਧੀ ਨੂੰ ਹੀ ਖਤਮ ਕਰ ਬੈਠੇ। ਉਸ ਤੋਂ ਬਾਅਦ ਸੋਨੂ ਨੂੰ ਘਰੇ ਕਿਵੇਂ ਲੈ ਕੇ ਆਉਂਦੇ? ਸੋਨੂ ਨੂੰ ਉਹ ਹਸਪੀਟਲ 'ਚ ਹੀ ਛੱਡ ਆਉਂਦੇ ਆ ਜਿੱਥੇ ਉਹਦਾ ਜਨਮ ਹੁੰਦਾ। ਤਾਂ ਹਸਪੀਟਲ 'ਚੋਂ ਇੱਕ ਡਰਾਈਵਰ ਤਿੰਨ ਧੀਆਂ ਦਾ ਬਾਪ ਪੁੱਤ ਲੈਣ ਦੇ ਚੱਕਰ 'ਚ, ਆਪਣਾ ਵਾਰਸ ਲੈਣ ਦੇ ਚੱਕਰ 'ਚ ਹਸਪੀਟਲ ਜਾਂਦਾ। ਜਦੋਂ ਉਹਨੂੰ ਪਤਾ ਲੱਗਦਾ ਕੋਈ ਬੱਚਾ ਉੱਥੇ ਆਇਆ ਤੇ ਉਹ ਬੱਚਾ ਦੇਣਾ ਚਾਹੁੰਦੇ ਆ ਵੀ ਉਹਨਾਂ ਦਾ ਕੋਈ ਵਾਰਸ ਹੈ ਨਹੀਂ, ਤਾਂ ਉਹ ਕਰਕੇ ਫੋਨ ਘਰੇ, ਉਦੋਂ ਲੈਂਡਲਾਈਨ ਫੋਨ ਹੁੰਦੇ ਸੀ, ਪੁੱਛਦੇ ਆ ਵੀ ਤੁਹਾਡਾ ਜਿਹੜਾ ਬੱਚਾ ਵਾ ਕੋਈ ਮੰਗ ਰਿਹਾ ਵੀ ਦੇ ਦਈਏ ਉਹਨੂੰ, ਵੀ ਉਹ ਕੋਟਕਪੂਰੇ ਦਾ ਬੰਦਾ ਵਾ, ਗੁਰਚਰਨ ਸਿੰਘ ਉਹਦਾ ਨਾਮ ਆ, ਵੀ ਉਹਦਾ ਵਧੀਆ ਘਰ ਆ, ਉਹਦੇ ਕੋਲ ਗੱਡੀਆਂ ਟਰੱਕ ਆ। ਤਾਂ ਇਹ ਤਾਂ ਮਨਾ ਕਰਨ ਦੇ ਹਾਲਾਤ 'ਚ ਹੀ ਨਹੀਂ ਸੀ। ਇਹਨਾਂ ਨੇ ਕਹਿਤਾ ਵੀ ਤੁਸੀਂ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਸੋਨੂ ਨੂੰ ਉਹ ਘਰੇ ਲੈ ਜਾਂਦਾ, ਬਹੁਤ ਪਿਆਰ ਕਰਦਾ, ਲਾਡ ਕਰਦਾ, ਲੋਹੜੀ ਮਨਾਉਂਦਾ, ਚਾਅ ਮਨਾਉਂਦਾ। ਕੁਝ ਮਹੀਨਿਆਂ ਬਾਅਦ ਉਹਨੂੰ ਪਤਾ ਲੱਗਦਾ ਵੀ ਸੋਨੂ ਲੱਤਾਂ ਤੋਂ ਅਪਾਹਜ ਆ। ਫਿਰ ਉਹ ਆਪਰੇਸ਼ਨ ਕਰਾਉਂਦਾ ਲੱਤਾਂ ਦਾ।
ਸਰੀ ਬੋਲੇ ਕਿੰਨੀ ਹੈ?
ਫਿਰ ਮਾਸੀ ਦੇ ਦਿਲ 'ਚ ਕਿਤੇ ਨਾ ਕਿਤੇ ਦਰਦ ਪੈਦਾ ਹੁੰਦਾ, ਤਾਂ ਮਾਸੀ ਬੜੇ ਵੱਡੇ ਸਰਦਾਰਾਂ ਦੇ ਘਰੇ ਵਿਆਹੀ ਜਾਂਦੀ ਹੈ।
ਸਰੀ ਬੋਲੇ।
ਤੇ ਉਹ ਮਾਸੀ ਫਿਰ ਆਪਣੇ ਭਾਣਜੇ ਦੇ ਮਗਰ ਆਉਂਦੀ ਆ, ਉਹਨੂੰ ਉਦੈਪੁਰ ਵੀ ਲੈ ਕੇ ਜਾਂਦੀ ਆ, ਰਾਜਸਥਾਨ ਉਹਦਾ ਇਲਾਜ ਕਰਾਉਣ, ਉਹਨੂੰ ਖਰਚਾ ਵੀ ਦਿੰਦੀ ਆ, ਉਹਨੂੰ ਮੁਨੀਮ ਭੇਜ ਕੇ ਹਰ ਮਹੀਨੇ ਦੇ ਮਹੀਨੇ ਉਹਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਆ।
ਹੁਣ ਫਿਰ ਤੁਸੀਂ ਕਿੱਥੇ ਰਹਿੰਦੇ ਹੋ? ਲੈ ਜਾਓਗੇ ਥੋੜ੍ਹੇ ਦਿਨਾਂ ਨੂੰ? ਲੈ ਜਾਓਗੇ ਥੋੜ੍ਹੇ ਦਿਨ ਰੁਕ ਕੇ, ਥੋੜ੍ਹੇ ਦਿਨਾਂ ਨੂੰ? ਨਹੀਂ, ਫੋਨ 'ਤੇ ਤਾਂ ਗੱਲ ਕਰ ਲਿਆ ਕਰੋ ਮਾਸਟਰ।
ਉਹਨੂੰ ਖਿੱਚ ਰਹਿੰਦੀ ਆ ਵੀ ਮੇਰਾ ਪੁੱਤ, ਮੇਰੀ ਮਾਂ ਭੈਣ ਦਾ ਪੁੱਤ ਮੈਨੂੰ ਮਿਲ ਜੇ। ਵਿਆਹ ਦੇ ਕਈ ਸਾਲ ਨਿਕਲ ਜਾਂਦੇ ਆ, ਮਾਸੀ ਦੇ ਵੀ ਬੱਚਾ ਨਹੀਂ ਹੁੰਦਾ। ਤਾਂ ਮਾਸੀ ਲੋਚਦੀ ਆ ਵੀ ਇਹੀ ਬੱਚਾ ਮੈਂ ਲੈ ਲਵਾਂ ਕਿਸੇ ਤਰੀਕੇ। ਪਰ ਸੋਨੂ ਜਦ ਤੱਕ ਆਪਣੇ ਸਟੈਪ ਮਾਂ ਪਿਓ ਨਾਲ, ਗੁਰਚਰਨ ਸਿੰਘ ਨਾਲ ਜਿਹਨੇ ਉਹਨੂੰ ਗੋਦ ਲਿਆ ਸੀ, ਉਹਦੇ ਨਾਲ ਇੰਨਾ ਪਿਆਰ ਪੈ ਜਾਂਦਾ ਤੇ ਉਹ ਮਾਸੀ ਕੋਲੇ ਜਾਂਦਾ ਨਹੀਂ। ਜੇ ਜਾਂਦਾ ਤਾਂ ਰੋਂਦਾ ਵੀ ਮੈਨੂੰ ਮੰਮੀ ਪਾਪਾ ਕੋਲੇ ਛੱਡ ਕੇ ਆ। ਉਹ ਬਾਰ-ਬਾਰ ਆਪਦੇ ਘਰੇ ਲੈ ਜਾਂਦੀ, ਫਿਰ ਛੱਡ ਕੇ ਜਾਂਦੀ, ਰੋਂਦਾ ਕੁਰਲਾਉਂਦਾ ਸੋਨੂ ਫਿਰ ਵਾਪਸ ਛੱਡ ਜਾਂਦੀ। ਫਿਰ ਹੌਲੀ ਹੌਲੀ ਚਲੋ ਉਹ ਮਦਦ ਕਰਦੇ ਰਹੇ, ਆਪਣੇ ਖੂਨ ਦੀ ਖਿੱਚ ਸੀ, ਉਹ ਖਿੱਚ ਹੌਲੀ ਹੌਲੀ ਦੂਰ ਹੁੰਦੀ ਗਈ। ਫਿਰ ਉਹਨਾਂ ਨੇ ਵੀ ਉਹਨੂੰ ਆਪਣੇ ਹਾਲ ਤੇ ਛੱਡ ਕੇ ਆਪਣੇ ਜੀਵਨ 'ਚ ਅੱਗੇ ਵੱਧ ਗਈ ਭੈਣ। ਉਹਦੇ ਘਰ ਵਾਲਾ ਬਾਹਰ ਚਲਿਆ ਗਿਆ, ਉਹਦਾ ਆਪਦਾ ਡਿਵੋਰਸ ਹੋ ਗਿਆ ਮਾਸੀ ਦਾ। ਉਹ ਸਰਦਾਰਾਂ ਦੇ ਘਰ ਵਿਆਹੀ ਹੋਈ ਸਰਦਾਰਨੀ ਸਰਦਾਰਨੀ ਨਾ ਰਹੀ। ਉਹਦੇ ਮਾਂ-ਬਾਪ ਦੀ, ਸੋਨੂ ਦੇ ਨਾਨਾ ਨਾਨੀ ਦੀ ਵੀ ਮੌਤ ਹੋ ਗਈ। ਇੱਕ ਸੋਨੂ ਦਾ ਮਾਮਾ ਸੀ ਜਿਹੜਾ, ਉਹਦੀ ਵੀ ਮੌਤ ਹੋ ਗਈ ਕਰੋਨਾ 'ਚ। ਤੇ ਸੋਨੂ ਦੀ ਇੱਕ ਜਿਹੜੀ ਮਾਸੀ ਸੀ ਵੱਡੀ, ਉਹਦੀ ਵੀ ਮੌਤ ਹੋ ਗਈ। ਤਾਂ ਘਰ ਦੇ ਵਿੱਚ ਬਚਦੀ ਇੱਕ ਇਕੱਲੀ ਸੋਨੂ ਦੀ ਉਹ ਮਾਸੀ ਜਿਹੜੀ ਸਰਦਾਰਾਂ ਦੇ ਵਿਆਹੀ ਹੋਈ ਸੀ ਤੇ ਜਿਹਦਾ ਤਲਾਕ ਹੋ ਗਿਆ। ਤਾਂ ਫਿਰ ਰਿਸ਼ਤੇਦਾਰ ਇਕੱਠੇ ਹੋ ਕੇ ਉਹਨੂੰ ਦੁਬਾਰਾ ਵਿਆਹੁੰਦੇ ਆ। ਹੁਣ ਉਹ ਜਿੱਥੇ ਵਿਆਹੀ ਆ, ਹੁਣ ਉਹਦੇ ਦੋ ਤਿੰਨ ਸਾਲਾਂ ਦਾ ਬੇਟਾ। ਪਰ ਅੱਜ ਉਹ ਉਸ ਵੀਡੀਓ ਨੂੰ ਦੇਖ ਕੇ, ਸੋਨੂ ਨੂੰ ਉਸ ਵੀਡੀਓ ਦੇ ਵਿੱਚ ਬਾਰ-ਬਾਰ ਅਪੀਲ ਕਰਦੇ ਨੂੰ ਦੇਖ ਕੇ ਰੋਂਦੀ ਕੁਰਲਾਉਂਦੀ ਇੱਥੇ ਪਹੁੰਚੀ ਆ। ਜਦੋਂ ਉਹਨੇ ਪਛਾਣਿਆ ਵੀ ਇਹ ਤਾਂ ਸਾਡਾ ਖੂਨ ਆ, ਮੇਰਾ ਭਾਣਜਾ, ਮੇਰਾ ਪੁੱਤ ਆ, ਇਹ ਤਾਂ ਉਹੀ ਸੋਨੂ ਆ ਜਿਹਨੂੰ ਮੈਂ ਨਿੱਕੇ ਹੁੰਦੇ ਨੂੰ ਝੋਲੀ ਪਾਉਣ ਨੂੰ ਫਿਰਦੀ ਸੀ, ਨਹੀਂ ਪਿਆ ਸੀ। ਇਹ ਤਾਂ ਉਹੀ ਸੋਨੂ ਆ ਜਿਹੜਾ ਮੇਰੀ ਭੈਣ ਦੇ ਕੁੱਖੋਂ ਜੰਮਿਆ ਸੀ, ਮੇਰੀ ਭੈਣ ਜਨਮ ਦੇਣ ਮੌਕੇ ਹੀ ਮਰ ਗਈ ਸੀ। ਤਾਂ ਅੱਜ ਉਹ ਭੈਣ, ਅੱਜ ਉਹ ਸੋਨੂ ਦੀ ਮਾਸੀ, ਸੋਨੂ ਦੀ ਮਾਂ ਇੱਥੇ ਪਹੁੰਚੀ ਆ ਰੋਂਦੀ ਕੁਰਲਾਉਂਦੀ। ਇੱਥੇ ਆ ਕੇ ਅੱਜ ਉਹ ਸਾਡੇ ਨਾਲ ਇਹ ਗੱਲ ਸਾਂਝੀ ਕਰਦੀ ਆ ਤੇ ਅਸੀਂ ਸੋਨੂ ਨੂੰ ਮਿਲਾਉਂਦੇ ਆ। ਮਿਲ ਕੇ ਉਹ ਜਿਹੜਾ ਰੋ ਕੇ ਉਹਨਾਂ ਨੇ ਵਿਰਲਾਪ ਕਰਕੇ ਬੁੱਗ ਬਘਾਟ ਕੱਢਿਆ, ਉਹ ਪਿਆਰ ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਕਿਉਂਕਿ ਸੋਨੂ ਦੀ ਮਾਸੀ ਦਾ ਵੀ ਹੁਣ ਜੀਵਨ ਆ ਜਿਹੜਾ ਉਹ ਅੱਗੇ ਵੱਧ ਚੁੱਕਿਆ, ਉਹਦੀ ਮੈਰਿਜ ਹੋ ਚੁੱਕੀ ਆ, ਉਹਦੇ ਗਾਂਹ ਬੱਚੇ ਆ। ਉਹ ਆਪਣੇ ਘਰੇ ਬਿਨਾਂ ਦੱਸੇ ਤੋਂ ਆਈ ਆ। ਉਹ ਆਪਣੇ ਘਰ ਵਾਲੇ ਨੂੰ, ਆਪਣੇ ਪਰਿਵਾਰ ਨੂੰ ਦੱਸ ਕੇ ਉਹ ਚਾਹੁੰਦੀ ਨਹੀਂ ਹਜੇ ਵੀ ਮੇਰੇ ਉਸ ਘਰ ਦੇ ਵਿੱਚ ਵੀ ਕੋਈ ਇੱਦਾਂ ਦੀਆਂ ਸਮੱਸਿਆਵਾਂ ਆਉਣ। ਹੌਲੀ ਹੌਲੀ ਕਰਕੇ ਉਹ ਕਹਿੰਦੀ ਮੈਂ ਉਹਨਾਂ ਨੂੰ ਵੀ ਦੱਸੂਗੀ, ਮਨਾਉਂਗੀ, ਮੈਂ ਤੈਨੂੰ ਵੀ ਲੈ ਕੇ ਜਾਊਂ ਪੁੱਤ, ਮੈਂ ਤੈਨੂੰ ਆਪਣੇ ਨਾਲ ਰੱਖੂੰਗੀ, ਤੂੰ ਮੇਰਾ ਖੂਨ ਆ, ਮੇਰਾ ਆਪਣਾ ਵਾ। ਅੱਜ ਸਾਲਾਂ ਬੱਧੀ ਉਸ ਭੈਣ ਦੇ ਵੀ ਔਲਾਦ ਨਹੀਂ ਹੋਈ। ਪਹਿਲਾਂ ਜਿੱਥੇ ਸਰਦਾਰਾਂ ਦੇ ਵਿਆਹੀ ਸੀ ਉੱਥੇ ਵੀ ਬੱਚਾ ਨਹੀਂ ਹੋਇਆ, ਇੱਥੇ ਵੀ ਜਿੱਥੇ ਵਿਆਹੀ ਇੱਥੇ ਵੀ ਹੁਣ ਦੋ ਸਾਲ ਦਾ ਬੇਟਾ ਹੋਇਆ, ਬੜੀਆਂ ਸੁੱਖਾਂ ਸੁੱਖ ਕੇ ਇੱਕ ਬੱਚਾ ਹੋਇਆ। ਤੇ ਹੁਣ ਅੱਜ ਉਹ ਆਪਣੇ ਉਸ ਬਚਪਨ ਦੇ ਉਸ ਪੁੱਤ ਨੂੰ ਲੈਣ ਆਈ ਹੈ, ਜਦੋਂ ਉਹ ਖੁਦ ਨਿੱਕੀ ਜਿਹੀ ਹੁੰਦੀ ਸੀ ਤੇ ਖੁਦ ਉਹਨੇ ਆਪਣੇ ਹੱਥਾਂ ਨਾਲ ਉਹਨੂੰ ਪਾਲਦਾ ਤੇ ਪਲਦਿਆਂ ਦੇਖਿਆ ਸੀ। ਐਸੇ ਵਾਕਿਆਤ ਸਾਡੇ ਨਾਲ ਕਈ ਵਾਰੀ ਸਾਂਝੇ ਹੁੰਦੇ ਆ, ਸਾਡੇ ਨਾਲ ਆਸ-ਪਾਸ ਸਾਡੇ ਇਹ ਸਾਰਾ ਕੁਝ ਜਦੋਂ ਵਿਚਰਦੇ ਹਾਂ, ਅਸੀਂ ਮਹਿਸੂਸ ਕਰਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ, ਦੇਖਦੇ ਹਾਂ, ਤਾਂ ਮਨ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਅੱਜ ਦਾ ਇਨਸਾਨ ਕਿੰਨੀ ਦੌੜ ਭੱਜ ਕਰਦਾ, ਕੀ ਕਿੰਨਾ ਕੁਛ ਕਰਦਾ ਤੁਰਿਆ ਫਿਰਦਾ, ਆ ਵੀ ਆ ਵੀ ਆ ਵੀ ਆ ਵੀ। ਬੜੀਆਂ ਇਹਦੀਆਂ ਡਿਮਾਂਡਾਂ ਹੁੰਦੀਆਂ ਸੀ, ਬੜੀਆਂ ਇਹਦੀਆਂ ਸ਼ਰਾਰਤਾਂ ਹੁੰਦੀਆਂ ਸੀ, ਪਰ ਹੁਣ ਪਿਛਲੇ ਚਾਰ ਸਾਲਾਂ ਤੋਂ ਸੋਨੂੰ ਜਿਵੇਂ ਇੱਕ ਬੁਝ ਗਿਆ ਹੁੰਦਾ, ਇੱਦਾਂ ਹੋਇਆ ਪਿਆ ਸੀ। ਬਸ ਇੱਕੋ ਹੀ ਚੀਜ਼ ਉਹਨੂੰ ਰਹਿੰਦੀ ਸੀ ਵੀ ਮੇਰਾ ਜੜ੍ਹਾਂ ਕਿੱਥੇ ਆ, ਮੇਰਾ ਪਰਿਵਾਰ ਕਿੱਥੇ ਆ, ਮੈਂ ਕੌਣ ਆ। ਅੱਜ ਉਸ ਕੌਣ ਦਾ ਜਵਾਬ, ਅੱਜ ਉਸ ਕੁਐਸਚਨ ਦਾ ਜਵਾਬ ਮਿਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।